ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਹਰਿ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕਰੋਧ ਨਾ ਮੋਹੀਐ, ਬਿਨਸੈ ਲੋਭ ਸੁਵਾਨ। ਸੱਚੈ ਮਾਰਗ ਚਲਦਿਆਂ, ਉਸਤਤ ਕਰੇ ਜਹਾਨ। ਅਠ ਸਠ ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਜਿਸਨੋ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕੰਢੀਅਹਿ, ਜਿਨ ਪੂਰਾ ਗੁਰ ਮਿਹਰਵਾਨ। ਮਾਘ ਸੁੱਚੇ ਸੇ ਕੰਢੀਅਹਿ, ਜਿਨ ਪੂਰਾ ਗੁਰ ਮਿਹਰਵਾਨ। ਮਾਘ ਦਾ ਮਹੀਨਾ, ਦਿਨ ਬੁੱਧਵਾਰ ਚੌਦਾਂ ਤਰੀਕ ਨੂੰ ਆਰੰਭਤਾ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹੀਨਾ ਸੁਖ ਸ਼ਾਂਤੀ ਦੇ ਨਾਲ ਬਤੀਤ ਕਰਨ, ਸਰਬੱਤ ਹੀ ਗੁਰੂ ਕੀਆਂ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਪਣੇ ਦਰੋਂ ਘਰੋਂ ਨਾਮ ਦਾਨ ਗੁਰ ਸਿੱਖੀ ਜੀਵਨ ਬਖਸ਼ ਕੇ ਨਿਹਾਲ ਨਿਹਾਲ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰਾਂ ਮਾਹਾਂ ਦੀ ਪਾਵਨ ਬਾਣੀ ਦੁਆਰਾ ਮਾਘ ਦੇ ਮਹੀਨੇ ਦੇ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਸਤਿਗੁਰੂ ਜੀ ਫਰਮਾਉਂਦੇ ਹਨ, ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ।
ਹੇ ਜੀਵ, ਆਤਮਾ ਦੀ ਪਵਿੱਤਰਤਾ ਵਾਸਤੇ ਐਵੇਂ ਤੀਰਥਾਂ ਉੱਪਰ ਨਾ ਭਟਕਦਾ ਫਿਰ, ਕਿਉਂਕਿ ਮਾਘੀ ਦੇ ਮਹੀਨੇ ਹੋਰਨਾਂ ਮਤਾਂ ਅਨੁਸਾਰ ਤੀਰਥ ਇਸ਼ਨਾਨ ਨੂੰ ਬਹੁਤ ਮਹਾਨਤਾ ਹੈ। ਹੁਣ ਇੱਥੇ ਕੋਈ ਇਹ ਨਾ ਆਖੇ ਕਿ ਤੀਰਥ ਇਸ਼ਨਾਨ ਨੂੰ ਬਿਲਕੁਲ ਖੰਡਨ ਕਰ ਦਿੱਤਾ। ਸਤਿਗੁਰੂ ਜੀ ਇਹ ਸਮਝਾਉਣ ਦਾ ਯਤਨ ਕਰ ਰਹੇ ਹਨ ਕਿ ਜੇਕਰ ਇਸ ਜੀਵ ਦੀ ਆਤਮਾ ਪਵਿੱਤਰ ਨਹੀਂ ਹੁੰਦੀ, ਫਿਰ ਤੀਰਥਾਂ ਦੇ ਉੱਪਰ ਇਸ਼ਨਾਨ ਕਰਨ ਦਾ ਵੀ ਕੋਈ ਲਾਭ ਨਹੀਂ। ਇਸ ਕਰਕੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਜੀਵ ਨੂੰ ਇਸ ਮਾਘ ਮਹੀਨੇ ਰਾਹੀਂ ਐਸੇ ਇਸ਼ਨਾਨ ਦੀ ਜਾਚ ਦੱਸ ਰਹੇ ਨੇ ਜਿਸ ਦੇ ਨਾਲ ਇਸ ਜੀਵ ਦੀ ਆਤਮਾ ਪਵਿੱਤਰ ਹੋਵੇ। ਤਾਂ ਮਹਾਰਾਜ ਫਰਮਾਉਂਦੇ ਹਨ ਕਿ ਸਰੀਰ ਧੋਣ ਦੇ ਨਾਲ ਆਤਮਾ ਪਵਿੱਤਰ ਨਹੀਂ ਹੋ ਸਕਦੀ, ਉਸ ਦੇ ਨਾਲ ਸਰੀਰਕ ਸ਼ੁੱਧੀ ਹੀ ਹੁੰਦੀ ਹੈ। ਤਾਂ ਮਹਾਰਾਜ ਫਰਮਾਉਂਦੇ ਫਿਰ ਆਤਮਾ ਨੂੰ ਪਵਿੱਤਰ ਕਰਨਾ ਜ਼ਰੂਰੀ ਹੈ, ਜਿਸ ਵਾਸਤੇ ਮਹਾਰਾਜ ਦੱਸ ਰਹੇ ਹਨ ਕਿ ਕੀ ਕਰਨਾ ਚਾਹੀਦਾ। ਮਹਾਰਾਜ ਫਰਮਾਉਂਦੇ ਹਨ, ਧੂੜੀ ਕਰ ਇਸ਼ਨਾਨ। ਧੂੜੀ ਦੇ ਵਿੱਚ ਇਸ਼ਨਾਨ ਕਿਸ ਤਰ੍ਹਾਂ ਕਰਨਾ ਕਿ ਮਨ ਦੇ ਵਿੱਚ ਨਿਮਰਤਾ ਧਾਰ ਲੈਣੀ, ਆਪਣੇ ਆਪ ਨੂੰ ਨੀਵਾਂ ਸਮਝਣਾ। ਜਿਸ ਤਰ੍ਹਾਂ ਚਰਨਾਂ ਦੀ ਧੂੜ ਉੱਡਦੀ ਹੋਵੇ, ਉਹ ਨੀਵੇਂ ਜੋ ਵਸਦੇ ਨੇ ਉਹਨਾਂ ਉੱਪਰ ਪੈਂਦੀ ਹੈ, ਬਹੁਤਾ ਜੋ ਉੱਪਰ ਨੇ ਉੱਥੋਂ ਤੱਕ ਨਹੀਂ ਪਹੁੰਚਦੀ। ਇਸ ਤਰ੍ਹਾਂ ਆਪਣੇ ਆਪ ਦੇ ਵਿੱਚ ਨਿਮਰਤਾ ਧਾਰਨ ਕਰਕੇ ਸਤਿਪੁਰਸ਼ਾਂ ਦੀ ਮਹਾਰਾਜ ਫਰਮਾਉਂਦੇ ਸੰਗਤ ਕਰਿਆ ਕਰ। ਸਾਧੂ ਕੌਣ ਹਨ? ਜਿਹੜੇ ਆਪ ਉਸ ਪਰਮੇਸ਼ਰ ਦੇ ਨਾਲ ਜੁੜੇ ਹਨ ਅਤੇ ਹੋਰਨਾਂ ਨੂੰ ਜੋੜ ਰਹੇ ਨੇ। ਆਪਣੀ ਵੱਖਰੀ ਗੱਦੀ ਲਵਾ ਕੇ ਗੁਰੂ ਨਾਲੋਂ, ਪਰਮੇਸ਼ਰ ਨਾਲੋਂ ਤੋੜਨ ਵਾਲਾ ਸਾਧੂ ਨਹੀਂ ਹੈ। ਤੋ ਸਤਿਗੁਰੂ ਜੀ ਫਰਮਾਉਂਦੇ ਐਸੇ ਸਾਧੂਆਂ ਦੀ ਸੰਗਤ ਕਰ ਕੈਸੇ? ਸਾਂਝ ਕਰੀਜੈ ਗੁਣਹ ਕੇਰੀ ਛੋਡ ਅਵਗਣ ਚੱਲੀਐ, ਪਹਿਰੇ ਪਟੰਬਰ ਕਰ ਅਡੰਬਰ ਆਪਣਾ ਪਿੜ ਮਲੀਐ, ਜਿੱਥੇ ਜਾਏ ਬਹੀਐ ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ, ਗੁਣਾ ਕਾ ਹੋਵੈ ਵਾਸਲਾ ਕੱਢ ਵਾਸ ਲਈਜੈ। ਐਸੇ ਗੁਣਾਂ ਵਾਲੇ ਸਾਧੂਆਂ ਦੀ ਸੰਗਤ ਕਰ, ਉਹਨਾਂ ਦੀ ਚਰਨ ਧੂੜੀ ਬਣ ਜਾ। ਫੇਰ ਸਤਿਗੁਰੂ ਜੀ ਫਰਮਾਉਂਦੇ ਕਿ ਇੱਥੇ ਬਸ ਨਹੀਂ ਕਰਨਾ, ਹੋਰ ਕੀ ਕਰਨਾ ਹੈ? ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਦੋਂ ਉਹਨਾਂ ਸਤਿਪੁਰਸ਼ਾਂ ਦੀ ਸੰਗਤ ਕੀਤੀ, ਸਤ ਸੰਗਤ ਵਿੱਚ ਜਾ ਕੇ ਹਰੀ ਪਰਮਾਤਮਾ ਦੇ ਨਾਮ ਨੂੰ ਹੀ ਧਿਆਉਣਾ, ਹਰ ਕਾ ਨਾਮ ਧਿਆਏ ਸੁਣ, ਉਸ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ। ਹੋਰ ਸਭ ਸੰਸਾਰਕ ਜੋ ਚਿਤਵਨੀਆਂ ਨੇ, ਜੋ ਫੁਰਨੇ ਨੇ, ਉਹਨਾਂ ਨੂੰ ਤਿਆਗ ਕੇ, ਇਹ ਨਹੀਂ ਕਿ ਬੈਠੇ ਸਤ ਸੰਗਤ ਵਿੱਚ ਆ ਤੇ ਸੁਰਤੀ ਹੋਰ ਕਿੱਥੇ ਗਈ ਹੈ। ਕਥਾ ਕੀਰਤਨ ਗੁਰਮਤਿ ਵਿਚਾਰ ਜੋ ਹੋ ਰਹੀ ਹੈ ਉਹਨੂੰ ਧਿਆਨ ਦੇ ਨਾਲ ਸੁਣ। ਇਹ ਮਹਾਰਾਜ ਕਾਰਜ ਦੱਸ ਰਹੇ ਨੇ। ਸਤ ਸੰਗਤ ਵਿੱਚ ਨਾਮ ਨੂੰ ਧਿਆਉਣਾ, ਸੁਣਨਾ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਨਾ ਆਪ ਕਰਨੀ, ਨਾ ਕਿਸੇ ਪਾਸੋਂ ਸੁਣਨੀ ਹੈ, ਕਿਸੇ ਦੇ ਔਗਣਾਂ ਦੀ ਪੜਚੋਲ ਨਹੀਂ ਕਰਨੀ। ਤਾਂ ਫੇਰ ਜਦੋਂ ਸਤ ਸੰਗਤ ਵਿੱਚ ਇਸ ਤਰ੍ਹਾਂ ਬੈਠ ਕੇ ਹਰੀ ਪਰਮੇਸ਼ਰ ਦੇ ਨਾਮ ਨੂੰ ਧਿਆਇਆ, ਸੁਣਿਆ, ਜੋ ਕੁਝ ਸੁਣਿਆ ਉਹ ਬਾਹਰ ਆ ਕੇ ਭਾਵੇਂ ਪਰਿਵਾਰ ਦੇ ਜੀ ਹਨ, ਭਾਵੇਂ ਕੋਈ ਸੰਬੰਧੀ ਹਨ ਜਾਂ ਮਿੱਤਰ ਦੋਸਤ ਹਨ, ਉਹਨਾਂ ਨੂੰ ਗੁਰੂ ਦਾ ਉਪਦੇਸ਼ ਦਾਨ ਕਰਨਾ ਹੈ। ਆਖਣਾ ਹੈ ਕਿ ਗੁਰੂ ਪਿਆਰਿਓ, ਅੱਜ ਮੈਂ ਸੰਗਤ ਵਿੱਚ ਗਿਆ, ਉੱਥੇ ਮਨੁੱਖਾ ਜਨਮ ਦੀ ਸਫਲਤਾ ਦਾ ਮੈਂ ਇਹ ਉਪਦੇਸ਼ ਸੁਣਿਆ ਹੈ। ਮੈਂ ਤੇ ਸੁਣਿਆ, ਤੁਸੀਂ ਵੀ ਇਸ ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਆਪਣੇ ਜੀਵਨ ਦੇ ਵਿੱਚ ਲਾਹਾ ਪ੍ਰਾਪਤ ਕਰੋ। ਕਿਉਂਕਿ ਸਤਿਗੁਰੂ ਜੀ ਫਰਮਾਉਂਦੇ ਨੇ, ਜਿੱਥੇ ਇਸ ਮਾਲਕ ਦੇ ਉਪਦੇਸ਼ ਨੂੰ ਪੜ੍ਹਨ ਵਾਲਿਆਂ ਦੀ, ਦੱਸਣ ਵਾਲਿਆਂ ਦੀ ਚੜ੍ਹਦੀ ਕਲਾ ਹੁੰਦੀ ਹੈ, ਉੱਥੇ ਸੁਣਨ ਵਾਲਿਆਂ ਦਾ ਵੀ ਬੜਾ ਵੱਡਾ ਭਲਾ ਹੁੰਦਾ। ਮਹਾਰਾਜ ਫਰਮਾਉਂਦੇ, ਜੋ ਜੋ ਸੁਣੈ ਰਾਮ ਜਸ ਨਿਰਮਲ, ਤਾਕਾ ਜਨਮ ਮਰਨ ਦੁਖ ਨਾਸਾ, ਕਹੋ ਨਾਨਕ ਪਾਈਐ ਵਡਭਾਗੀ, ਮਨ ਤਨ ਹੋਏ ਬਿਗਾਸਾ। ਤਾਂ ਸਤਿਗੁਰੂ ਜੀ ਫਰਮਾਉਂਦੇ, ਜਿਨੇ ਇਹ ਕਰਮ ਕੀਤੇ ਨਾ, ਜਾ ਕੇ ਸੰਗਤ ਦੇ ਵਿੱਚ ਨਾਮ ਨੂੰ ਧਿਆਇਆ, ਸੁਣਿਆ, ਤੇ ਤੀਸਰਾ ਕਰਮ ਇਹ ਕੀਤਾ ਕਿ ਬਾਹਰ ਜਾ ਕੇ ਉਸ ਨਾਮ ਦੇ ਉਪਦੇਸ਼ ਨੂੰ ਦਾਨ ਕੀਤਾ, ਹੋਰਨਾਂ ਨੂੰ ਦੱਸਿਆ। ਮਹਾਰਾਜ ਫਰਮਾਉਂਦੇ, ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ।
ਸਤ ਸੰਗਤ ਵਿੱਚ ਜਾ ਕੇ ਇਕਾਗਰਚਿੱਤ ਹੋ ਕਰਕੇ ਧਿਆਉਣ ਦੇ ਨਾਲ ਸੁਰਤੀ ਜੋੜ ਕੇ ਕਥਾ ਕੀਰਤਨ ਗੁਰਮਤਿ ਵਿਚਾਰਾਂ ਸੁਣਨ ਦੇ ਨਾਲ ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਜਿਹੜੇ ਪਾਪ ਭੈੜੇ ਕਰਮ ਹਨ ਨਾ, ਉਹਨਾਂ ਦੀ ਇਸ ਮਨ ਨੂੰ ਮੈਲ ਚੰਬੜੀ ਹੁੰਦੀ ਹੈ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਮਹਾਰਾਜ ਫਰਮਾਉਂਦੇ ਉਹ ਮੈਲ ਲੱਥ ਜਾਂਦੀ ਹੈ, ਜਿਹਦੇ ਕਰਕੇ ਜੀਵ ਹੰਕਾਰੀ ਬਣਿਆ ਫਿਰਦਾ। ਤਾਂ ਫੇਰ ਇਹ ਜੀਵ ਮਨ ਦੇ ਉੱਪਰੋਂ ਜਦੋਂ ਮੈਲ ਲੱਥ ਜਾਂਦੀ ਹੈ ਤੇ ਹੰਕਾਰ ਤੋਂ ਵੀ ਨਿਵਰਤ ਹੋ ਜਾਂਦਾ, ਇਸ ਦਾ ਹੰਕਾਰ ਖਤਮ ਹੋ ਜਾਂਦਾ, ਨਿਮਰਤਾ ਦੇ ਵਿੱਚ ਆ ਜਾਂਦਾ ਹੈ। ਕਿਉਂਕਿ ਸਤਿਗੁਰੂ ਜੀ ਫਰਮਾਉਂਦੇ ਹਨ, ਜਿੱਥੇ ਹੰਕਾਰ ਹੈ ਉੱਥੇ ਸੁਰਤੀ ਨਹੀਂ ਜੁੜਦੀ, ਨਾਮ ਦੇ ਨਾਲ ਨਹੀਂ ਜੁੜਿਆ ਜਾਂਦਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੁਇ ਨਾ ਵਸੈ ਹੈ ਇਕ ਠਾਏ। ਗੁਰੂ ਅਮਰਦਾਸ ਜੀ ਦੇ ਇਹ ਬਚਨ ਹਨ। ਸਤਿਗੁਰੂ ਜੀ ਫਰਮਾਉਂਦੇ ਜੀਵ ਦੀ ਹਉਮੈ ਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ, ਇਹਨਾਂ ਦਾ ਆਪਸ ਦੇ ਵਿੱਚ ਵਿਰੋਧ ਹੈ। ਜਿੱਥੇ ਹਉਮੈ ਆ ਉੱਥੇ ਨਾਮ ਨਹੀਂ ਟਿਕ ਸਕਦਾ, ਤੇ ਜਿੱਥੇ ਗੁਰੂ ਦੀ ਕਿਰਪਾ ਹੋ ਗਈ ਨਾਮ ਟਿਕ ਗਿਆ, ਉੱਥੇ ਹਉਮੈ ਖਤਮ ਹੋ ਜਾਂਦੀ ਹੈ। ਇਕੱਲੀ ਹਉਮੈ ਨਹੀਂ, ਹੋਰ ਵੀ ਜੀਵ ਦੇ ਸ਼ਤਰੂ ਉਹ ਵੀ ਨਹੀਂ ਜੀਵ ਨੂੰ ਤੰਗ ਕਰਦੇ। ਉਹ ਕਿਹੜੇ ਨੇ ਮਹਾਰਾਜ? ਅਗਲੀ ਪੰਕਤੀ ਵਿੱਚ ਸਮਝਾ ਰਹੇ ਹਨ। ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸਵਾਨ। ਪਰਮਾਤਮਾ ਤੋਂ ਭੁਲਾ ਕੇ ਮਾੜੇ ਪਾਸੇ ਵਾਲੇ ਲਾਉਣ ਵਾਲੇ ਇਹ ਮਾਇਆ ਦੇ ਦੂਤ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਮਨੁੱਖ ਦੀ ਬਿਰਤੀ ਨੂੰ ਲਾਲਚੀ ਕੁੱਤੇ ਵਰਗਾ ਬਣਾ ਦਿੰਦੇ ਹਨ। ਪਰ ਸਤਿਗੁਰੂ ਜੀ ਫਰਮਾਉਂਦੇ ਹਨ, ਲਾਲਚੀ ਕੁੱਤੇ ਵਰਗਾ ਬਣਾਉਣ ਵਾਲਾ ਲੋਭ ਵੀ ਜੋ ਹੈ, ਜਿਹੜਾ ਜੀਵ ਸਤ ਸੰਗਤ ਦੇ ਵਿੱਚ ਹਉਮੈ ਨੂੰ ਗਵਾ ਕੇ ਨਾਮ ਨੂੰ ਹਿਰਦੇ ਵਿੱਚ ਵਸਾ ਲੈਂਦਾ ਹੈ, ਉਹਦੇ ਵਿੱਚੋਂ ਨਿਕਲ ਜਾਂਦਾ ਹੈ ਲੋਭ। ਫਿਰ ਇਹ ਜੀਵ ਜੋ ਹੈ ਲੋਭ ਦੇ ਕਾਬੂ ਵਿੱਚ ਆ ਕੇ ਲਾਲਚੀ ਕੁੱਤੇ ਵਰਗਾ ਨਹੀਂ ਬਣਦਾ। ਸਤਿਗੁਰੂ ਜੀ ਫਰਮਾਉਂਦੇ ਨੇ, ਲੋਭ ਲਹਿਰ ਸਭ ਸਵਾਨ ਹਲਕ ਹੈ, ਹਲਕਿਓ ਸਭਹਿ ਬਿਗਾਰੇ। ਇੱਥੇ ਦੱਸ ਦਈਏ ਕਿ ਲੋਭ ਮਨੁੱਖ ਦੇ ਹਿਰਦੇ ਦੇ ਵਿੱਚੋਂ ਪਿਆਰ ਨੂੰ ਖਤਮ ਕਰ ਦਿੰਦਾ, ਲੋਭ ਮਨੁੱਖ ਦੇ ਚੰਗੇ ਗੁਣਾਂ ਨੂੰ ਢੱਕ ਦਿੰਦਾ। ਜਿੱਦਾਂ ਪਾਣੀ ਨੂੰ ਬੂਰ ਢੱਕ ਲੈਂਦਾ, ਥੱਲੇ ਪਾਣੀ ਨਹੀਂ ਦਿਸਦਾ, ਇਸੇ ਤਰ੍ਹਾਂ ਚੰਗੇ ਗੁਣ ਜੀਵ ਦੇ ਦਿਸਦੇ ਨਹੀਂ ਕਿਸੇ ਨੂੰ ਜਿਹੜਾ ਲੋਭੀ ਹੋ ਜੇ, ਬੇਵਿਸ਼ਵਾਸੀ ਬਣਾ ਦਿੰਦਾ ਹੈ। ਇਸ ਜੀਵ ਦੀ ਥਿਰਤਾ ਇੱਕ ਥਾਂ ਤੇ ਟਿਕ ਨਹੀਂ ਸਕਦਾ, ਜੀਵ ਖਤਮ ਕਰ ਦਿੰਦਾ ਥਿਰਤਾ। ਧਰਮ ਕਰਮ ਦੇ ਕੰਮ ਨੂੰ ਵੀ ਵਿਖਾਵੇ ਦਾ ਬਣਾ ਦਿੰਦਾ, ਸੁਤੰਤਰਤਾ ਖੋਹ ਲੈਂਦਾ, ਕਦੇ ਤ੍ਰਿਪਤ ਨਹੀਂ ਹੁੰਦਾ ਲੋਭੀ ਬੰਦਾ, ਜਿੰਨਾ ਮਰਜ਼ੀ ਧਨ ਮਿਲਦਾ ਜਾਏ।
ਜਦੋਂ ਗੁਰੂ ਕਿਰਪਾ ਕਰੇ, ਫਿਰ ਮਹਾਰਾਜ ਫਰਮਾਉਂਦੇ ਨੇ ਕਿ ਇਸ ਤਰ੍ਹਾਂ ਹਉਮੈ ਨੂੰ ਛੱਡ ਕੇ ਨਾਮ ਨੂੰ ਹਿਰਦੇ ਵਿੱਚ ਵਸਾਉਣ ਦੇ ਨਾਲ ਨਾ ਤੇ ਕਾਮ ਕ੍ਰੋਧ ਹੀ ਜੀਵ ਤੇ ਭਾਰੂ ਹੁੰਦੇ ਆ ਤੇ ਲੋਭ ਰੂਪੀ ਕੁੱਤਾ ਵੀ ਜੋ ਹੈ ਇਹ ਵੀ ਖਤਮ ਹੋ ਜਾਂਦਾ। ਤਾਂ ਮਹਾਰਾਜ ਫਰਮਾਉਂਦੇ ਫਿਰ ਉਸਤਤ ਹੁੰਦੀ ਹੈ। ਕਿਸ ਤਰ੍ਹਾਂ? ਜੀਵ ਸੱਚੇ ਮਾਰਗ ਤੇ ਚੱਲ ਪੈਂਦਾ ਹੈ। ਜਦੋਂ ਸੱਚੇ ਮਾਰਗ ਤੇ ਚੱਲਿਆ, ਮਹਾਰਾਜ ਫਰਮਾਉਂਦੇ ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਉਸ ਅਕਾਲ ਪੁਰਖ ਵਾਹਿਗੁਰੂ ਦੇ ਉਪਦੇਸ਼ ਨੂੰ ਕਮਾ ਕੇ ਉਸ ਦੇ ਦੱਸੇ ਹੋਏ ਮਾਰਗ ਤੇ ਜਦੋਂ ਜੀਵ ਚੱਲਿਆ, ਫਿਰ ਸਾਰਾ ਹੀ ਸੰਸਾਰ ਇਸ ਜੀਵ ਦੀ ਸ਼ੋਭਾ ਕਰਨ ਲੱਗ ਪੈਂਦਾ ਹੈ, ਉਸਤਤ ਕਰਨ ਲੱਗ ਪੈਂਦਾ ਹੈ। ਮਹਾਰਾਜ ਫਰਮਾਉਂਦੇ ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰ ਰਾਖਿਆ ਉਰ ਧਾਰਾ। ਉਹਨਾਂ ਦੀ ਸ਼ੋਭਾ ਇੰਨੀ ਹੁੰਦੀ ਕਿ ਕਦੇ ਮੁੱਕਦੀ ਨਹੀਂ। ਫਿਰ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਜੀਵ ਜੇਕਰ ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ ਤੂੰ ਆਖਦਾ ਕਿ ਗੱਲ ਬਣ ਜੇਗੀ, ਪਰ ਮਨ ਪਵਿੱਤਰ ਨਾ ਕੀਤਾ ਉਹ ਤੇ ਗੱਲ ਨਹੀਂ ਬਣਨੀ। ਹਾਂ, ਇਹ ਜ਼ਰੂਰ ਹੈ ਜੇ ਤੇਰਾ ਗੁਰੂ ਦੇ ਉਪਦੇਸ਼ ਨੂੰ ਕਮਾ ਕੇ ਮਨ ਪਵਿੱਤਰ ਹੋ ਗਿਆ ਨਾ, ਤੇ ਤੀਰਥਾਂ ਤੇ ਜਾ ਕੇ ਜਿਹੜਾ ਇਸ਼ਨਾਨ ਕਰਨਾ ਸੀ ਉਹਦਾ ਫਲ ਤੈਨੂੰ ਘਰੇ ਬੈਠੇ ਨੂੰ ਮਿਲ ਜਾਣਾ। ਤਾਂ ਮਹਾਰਾਜ ਫਰਮਾਉਂਦੇ ਨੇ ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਪੁੰਨ ਦਾਨ ਦੇ ਕਰਮ ਕਰਨੇ ਅਠਾਹਠ ਤੀਰਥ ਮੰਨੇ ਗਏ ਨੇ ਵੇਦਾਂ ਅਨੁਸਾਰ। ਇਹਨਾਂ ਅਠਾਹਠਾਂ ਹੀ ਤੀਰਥਾਂ ਦੇ ਉੱਪਰ ਇਸ਼ਨਾਨ ਕਰਨ ਦਾ ਜੋ ਜੀਵ ਨੂੰ ਫਲ ਮਿਲਣਾ, ਮਹਾਰਾਜ ਫਰਮਾਉਂਦੇ ਜਿਸ ਜੀਵ ਦੇ ਹਿਰਦੇ ਵਿੱਚ ਦਇਆ ਵਸ ਗਈ, ਚੰਗੇ ਕਰਮ ਕਰਨ ਲੱਗ ਪਿਆ, ਉਹਨਾਂ ਦਾ ਫਲ ਇਸ ਜੀਵ ਨੂੰ ਸੁੱਤੇ ਸਿੱਧ ਹੀ ਪ੍ਰਾਪਤ ਹੋ ਜਾਂਦਾ ਕਿ ਅਠਾਹਠਾਂ ਤੀਰਥਾਂ ਤੇ ਕਿਸੇ ਜੀਵ ਤੇ ਦਇਆ ਕਰਨ ਦਾ ਜਿੰਨਾ ਫਲ ਮਿਲਦਾ ਉਹ ਜੀਵ ਨੂੰ ਮਿਲ ਜਾਂਦਾ। ਜਦੋਂ ਇਸ ਜੀਵ ਨੂੰ ਦਇਆ ਕਰਨੀ ਚੰਗੀ ਲੱਗਣ ਲੱਗ ਜਾਂਦੀ ਹੈ। ਇਹ ਕਦੋਂ ਦਾਤ ਪ੍ਰਾਪਤ ਹੁੰਦੀ ਹੈ? ਜੋ ਸਤ ਸੰਗਤ ਵਿੱਚ ਬੈਠ ਕੇ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ, ਇਸ ਕਾਰ ਨੂੰ ਕਰਦਾ ਹੈ, ਪਰਮੇਸ਼ਰ ਦੇ ਨਾਮ ਨੂੰ ਧਿਆਉਂਦਾ ਹੈ, ਸੁਣਦਾ ਹੈ, ਅੱਗੇ ਦਾਨ ਕਰਦਾ ਹੈ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਤੀਰਥਾਂ ਦਾ ਇਸ਼ਨਾਨ ਫਿਰ ਜੀਵ ਨੂੰ ਘਰੇ ਬੈਠੇ ਦਾ ਸਮਝੋ ਕਿ ਹੋ ਗਿਆ, ਉਹ ਫਲ ਮਿਲ ਗਿਆ। ਤਾਂ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਪਾਵਨ ਬਾਣੀ ਦੇ ਰਾਹੀਂ ਸਮਝਾਉਂਦੇ ਨੇ।
ਕੋਟ ਤੀਰਥ ਮੱਜਨ ਇਸ਼ਨਾਨਾ, ਇਸ ਕਲ ਮਹਿ ਮੈਲ ਭਰੀਜੈ। ਸਾਧ ਸੰਗ ਜੋ ਹਰ ਗੁਣ ਗਾਵੈ, ਸੋ ਨਿਰਮਲ ਕਰ ਲੀਜੈ। ਜਿਹੜਾ ਸਾਧ ਸੰਗਤ ਵਿੱਚ ਪਰਮੇਸ਼ਰ ਦੇ ਗੁਣ ਗਾਉਂਦਾ, ਉਹਨੂੰ ਇਹਨਾਂ ਤੀਰਥਾਂ ਦੇ ਇਸ਼ਨਾਨ ਦਾ ਫਲ ਮਿਲ ਗਿਆ। ਜਿਸ ਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਸਤਿਗੁਰੂ ਜੀ ਫਰਮਾਉਂਦੇ, ਬਾਕੀ ਸਾਰੇ ਅਗਿਆਨਤਾ ਦੇ ਵਿੱਚ ਅੰਨ੍ਹੇ ਅਣਜਾਣ ਆ। ਜਿਸ ਦੇ ਉੱਤੇ ਪਰਮੇਸ਼ਰ ਕਿਰਪਾ ਕਰ ਦਵੇ, ਸਤ ਸੰਗਤ ਦੀ ਦਾਤ ਬਖਸ਼ ਦਵੇ, ਉਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਦ੍ਰਿਸ਼ਟੀ ਦੇ ਵਿੱਚ ਸੁਘੜ ਤੇ ਸਿਆਣਾ ਮੰਨਿਆ ਜਾਂਦਾ ਹੈ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਸਤਿਗੁਰੂ ਜੀ ਫਰਮਾਉਂਦੇ ਅਖੀਰਲੀਆਂ ਪੰਕਤੀਆਂ ਵਿੱਚ, ਜਿਨ੍ਹਾਂ ਵੱਡਿਆਂ ਭਾਗਾਂ ਵਾਲਿਆਂ ਨੂੰ ਪ੍ਰਮਾਤਮਾ ਦਾ ਮਿਲਾਪ ਹੋ ਗਿਆ, ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਮੈਂ ਆਪ ਉਹਨਾਂ ਜੀਵਾਂ ਤੋਂ, ਉਹਨਾਂ ਪਰਮੇਸ਼ਰ ਦੇ ਮਿਲਾਪ ਕਰਨ ਵਾਲਿਆਂ ਤੋਂ ਕੁਰਬਾਨ ਜਾਨਾ ਹਾਂ ਜਿਹੜੇ ਪਰਮੇਸ਼ਰ ਨਾਲ ਮਿਲ ਗਏ ਨੇ, ਜਿਹੜੇ ਗੁਰੂ ਵਾਲੇ ਬਣ ਗਏ ਨੇ। ਤਾਂ ਸਤਿਗੁਰੂ ਜੀ ਅਖੀਰਲੀ ਪੰਕਤੀ ਵਿੱਚ ਫਰਮਾਉਂਦੇ ਨੇ, ਫਿਰ ਸਮਾਪਤੀ ਕਰੀਏ। ਮਾਘ ਸੁੱਚੇ ਸੇ ਕਾਂਢੀਐ ਹੈ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਮਹੀਨੇ ਦਾ ਉਪਦੇਸ਼ ਪ੍ਰਦਾਨ ਕਰਦੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ ਕਿ ਮਾਘ ਦੇ ਮਹੀਨੇ ਕੋਈ ਮਨੁੱਖ ਇਸ਼ਨਾਨ ਕਰਕੇ ਅੰਦਰੋਂ ਸੁੱਚਾ ਨਹੀਂ ਹੋ ਸਕਦਾ। ਅੰਦਰੋਂ ਸੁੱਚਾ ਉਹ ਹੋ ਸਕਦਾ ਹੈ ਜਿਸ ਉੱਪਰ ਪੂਰਾ ਗੁਰੂ ਮਿਹਰ ਕਰ ਦਿੰਦਾ ਹੈ ਤੇ ਉਹ ਗੁਰੂ ਵਾਲਾ ਬਣ ਕੇ ਗੁਰੂ ਦੇ ਉਪਦੇਸ਼ ਨੂੰ ਕਮਾ ਕੇ ਅੱਗੇ ਗੁਰੂ ਦੇ ਉਪਦੇਸ਼ ਨੂੰ ਵੰਡਦਾ ਹੈ। ਮਹਾਰਾਜ ਕਿਰਪਾ ਕਰਨ। ਸਤਿਗੁਰਾਂ ਨੇ ਇਹ ਉਪਦੇਸ਼ ਮਾਘ ਮਹੀਨੇ ਰਾਹੀਂ ਬਾਰਾਂ ਮਾਹਾਂ ਦੀ ਪਾਵਨ ਬਾਣੀ ਵਿੱਚ ਬਖਸ਼ਿਆ ਹੈ। ਸੋ ਸਤਿਗੁਰਾਂ ਦੇ ਪਾਵਨ ਉਪਦੇਸ਼ ਸੰਗਤਾਂ ਨਾਲ ਸਾਂਝੇ ਕਰਦਿਆਂ ਕਈ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ, ਮਹਾਰਾਜ ਬਖਸ਼ ਲੈਣ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨ। ਸੋ ਸਾਧ ਸੰਗਤ ਜੀਓ, ਇਸੇ ਤਰ੍ਹਾਂ ਸਤਿਗੁਰੂ ਜੀ ਸਾਰੀਆਂ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਰੱਖਣ, ਕਿਰਤ ਕਮਾਈਆਂ ਵਿੱਚ ਵਾਧੇ ਕਰਨ, ਸਰੀਰਾਂ ਦੀਆਂ ਚੜ੍ਹਦੀਆਂ ਕਲਾ ਰੱਖਣ। ਸੋ ਹੋਰ ਵੀਡੀਓ ਵੇਖਣ ਵਾਸਤੇ ਸਾਡਾ YouTube channel Bhai Manjit Singh ji Sadhpur ਵਾਲੇ ਜਰੂਰ subscribe ਕਰੋ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸੰਗਤਾਂ ਤੇ ਮਿਹਰ ਦਾ ਭਰਿਆ ਹੱਥ ਰੱਖਣ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ ਤਾਂ ਜੋ ਹੋਰ ਸੰਗਤਾਂ ਤੱਕ ਇਹ ਗੁਰੂ ਦਾ ਉਪਦੇਸ਼ ਪਹੁੰਚ ਸਕੇ ਤੇ ਆਪ ਜੀ ਦਾ ਭਲਾ ਹੋਵੇ। ਮਹਾਰਾਜ ਕਿਰਪਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।